ਲੌਰ ਦੇ ਮੁੱਖ ਮਾਰਗ ਤੇ ਸਥਿਤ ਪਵਿੱਤਰ ਸਥਾਨ ਦਰਬਾਰ ਮਈਆ ਭਗਵਾਨ ਜੀ ਤੇ ਮੁੱਖ ਐਂਟਰੀ ਗੇਟ ਦੇ ਅੱਗੇ ਬਣੇ ਪੁੱਲ ਹੀਟਾਂ ਪਿਛਲੇ 3-4 ਸਾਲਾਂ ਤੋਂ ਪਿੰਡ ਰਾਮਗੜ ਦੇ ਸੀਵਰੇਜ ਦੇ ਇਕੱਠੇ ਹੋ ਰਹੇ ਗੰਦੇ ਪਾਣੀ ਕਾਰਨ ਸੰਗਤਾਂ ਵਿੱਚ ਭਾਰੀ ਰੋਸ ਚੱਲਦਾ ਆ ਰਿਹਾ ਹੈ ਇਸ ਗੰਭੀਰ ਮਾਮਲੇ ਨੂੰ ਲੈ ਕੇ ਸੂਫੀਆਂ ਦਾ ਦਰਗਾ ਪ੍ਰਬੰਧਕ ਕਮੇਟੀ ਰਜਿਸਟਰ ਪੰਜਾਬ ਦੇ ਵਾਈਸ ਚੇਅਰਮੈਨ ਬਾਬਾ ਸ਼ੰਭੂ ਰਾਮ ਜੀ ਦੀ ਦੇਖ ਰੇਖੇਟ ਇੱਕ ਮੀਟਿੰਗ ਹੋਈ ਜਿਸ ਵਿੱਚ ਫੈਸਲਾ ਲਿਆ ਗਿਆ ਕਿ ਪੰਜਾਬ ਭਾਰਤ ਤੋਂ ਵਖ-ਵਖ ਦਰਵਾਰਾਂ ਦੇ ਫਕੀਰਾਂ ਵੱਲੋਂ 22 ਅਪ੍ਰੈਲ ਦਿਨ ਮੰਗਲਵਾਰ ਨੂੰ ਵਿੜੇ ਦਫ਼ਤਰ ਫਲੋਰ ਅੱਗੇ ਅਨਮਿੱਥੇ ਸਮੇਂ ਲਈ ਧਰਨਾ ਲਗਾਇਆ ਜਾਵੇਗਾ ਜਿਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ ਉਨ੍ਹਾਂ ਦੱਸਿਆ ਕਿ ਇਲਾਕੇ ਦੀਆਂ ਵੱਖ-ਵੱਖ ਸਮਾਜਿਕ ਜਥੇਬੰਦੀਆਂ ਵੱਲੋਂ ਵੀ ਸੂਫੀਆਂ ਦਾ ਦਰਗਾਹ ਪ੍ਰਬੰਧਕ ਕਮੇਟੀ ਨੂੰ ਧੰਨੇ ਵਿੱਚ ਸਹਿਯੋਗ ਦੇਣ ਦਾ ਭਰੋਸਾ ਦਿਵਾਇਆ ਗਿਆ ਹੈ ਉਨ੍ਹਾਂ ਦੱਸਿਆ ਕਿ ਇਸ ਮਾਮਲੇ ਨੂੰ ਲੈ ਕੇ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਉਣਾ ਪਿਆ ਤਾਂ ਉਹ ਪਿੱਛੇ ਨਹੀਂ ਹਟਣਗੇ ਉਨ੍ਹਾਂ ਦੱਸਿਆ ਕਿ ਇਸ ਸਮੱਸਿਆ ਦੇ ਹੱਲ ਲਈ ਕਈ ਵਾਰ ਵੱਖ-ਵੱਖ ਸਮਰਥਕਾਂ ਵੱਲੋਂ ਉੱਚ ਅਧਿਕਾਰੀਆਂ ਤੱਕ ਅਰਜ਼ੀਆਂ ਵੀ ਦਿੱਤੀਆਂ ਗਈਆਂ ਪਰ ਇਹਨਾਂ ਸਮਾਂ ਬੀਤ ਜਾਂ ਤੱਕ ਵੀ ਪ੍ਰਸ਼ਾਸਨ ਵੱਲੋਂ ਕੋਈ ਹੱਲ ਨਹੀਂ ਕੀਤਾ ਗਿਆ ਡੀਡੀਪੀਓ ਜਲੰਧਰ ਵੱਲੋਂ ਵੀ ਸਿਰਫ ਇੱਕ ਵਾਰ ਮੌਇਨਾ ਕੀਤਾ ਗਿਆ ਪਰ ਹੱਲ ਨਹੀਂ ਉਹਨਾਂ ਕਿਹਾ ਕਿ ਹੁਣ ਉਹ ਪ੍ਰਸ਼ਾਸਨ ਦੀ ਘਟਿਆ ਕਰ ਗੁਜ਼ਾਈ ਤੋਂ ਤੰਗ ਆ ਕੇ ਧੰਨੇਵਲ ਰੁਕ ਕਰ ਰਹੇ ਹਨ ਉਨ੍ਹਾਂ ਕਿਹਾ ਕਿ ਉਹ ਧੰਨੇ ਦੀ ਰੂਪਰੇਖਾ ਤਿਆਰ ਕਰ ਰਹੇ ਹਨ ਤੇ ਮਿਤੀ 22 April ਦਿਨ ਮੰਗਲਵਾਰ ਨੂੰ ਮੁਕੰਮਲ ਤੌਰ ਤੇ ਵੀਡੀਓ ਦਫਤਰ ਅਕੈ ਧਰਨਾ ਲਗਾਉਣਗੇ ਇਸ ਮੌਕੇ ਬਾਬਾ ਸ਼ੰਭੂ ਰਾਮ ਜੀ ਵਾਈਸ ਚੇਅਰਮੈਨ ਚੇਅਰਮੈਨ ਬਾਬਾ ਮਜੀਤ ਸਾਵਰੀ ਜੀ ਸਾਈਂ ਰਮੇਸ਼ਲੀ ਸਾਵਰੀ ਬਾਬਾ ਜਸਵੀਰ ਸਾਵਰੀ ਸਾਈਂ ਕੁਲਰਾਜ ਮੁਹੰਮਦ ਜੀ ਸਾਈਂ ਸੋਮੇਸ਼ਾ ਜੀ ਬਾਬਾ ਬਲਵਿੰਦਰ ਰਾਜ ਜੀ ਤੋਂ ਇਲਾਵਾ ਵੱਖ-ਵੱਖ ਧਾਰਮਿਕ ਥਾਨਾਂ ਦੇ ਮੁਖੀ ਅਤੇ ਹੋਰ ਹਾਜਰ ਸੰਫਲੋਰ ਤੋਂ ਫਲੋਟੀ ਵੀ ਲਈ ਸੰਦੀਪ ਪਟਿਆਰਾ ਦੀ ਰਿਪੋਰਟ ਪਾਣੀ ਪਿਆ ਰਿਹਾ ਆ ਪਿਛਲੇ 3-4 ਸਾਲਾਂ ਤੋਂ ਇਹਦਾ ਕੋਈ ਹੱਲ ਨਹੀਂ ਹੋਇਆ ਕੀ ਕਹਿਣਾ ਚਾਹੁੰਦੇ ਤੁਸੀਂ ਅਸੀਂ ਜਰਵਾਦ ਮਿਲਿਆ ਤੋਂ ਦੁਵਾਨ ਸੱਤੇ ਰਹਿਤ ਹੈ ਕਿ ਹੋਰ ਦੁਵਾਨ ਹੈ ਰੋਹਾਨੀ ਤਾਕਤ ਹੈ ਇਹ ਪਰਵਾਦ ਦੇ ਵਿੱਚ ਤੇ ਸਰਦਾਲੂ ਵਾਤ ਵਾਤ ਸ਼ਹਿਰ ਕੋਲ ਦਾ ਤੋਂ ਸੰਤਾ ਜਿਹੜੀਆਂ ਹੈ ਜਰਵਾਦ ਕਹਿੰਦਾ ਮੈਂ ਇਹ ਚਾਹੁੰਦਾ ਕਿ ਜਨੰਦ ਦਾ ਪ੍ਰਸ਼ਾਸਨ ਉੱਥੇ ਵੀ ਇੰਤਜ਼ਾਮ ਕਰਨੀ ਚਾਹੀਦਾ ਕਿਉਂਕਿ ਦਰਵਾਜ਼ਾ ਜਿਹੜਾ ਸਿੱਖੋਂ ਦਾ ਘਰ ਹੁੰਦਾ ਹੈ ਤੇ ਉਹ ਦਰਵਾਜ਼ੇ ਮੇਨ ਗੇਟ ਦੇ ਮੋੜੇ ਨਾਲ ਜਿਹੜਾ ਕਿਸੇ ਉਹ ਪਿੰਡ ਦਾ ਗੰਦਾ ਪਾਣੀ ਆਉਂਦਾ ਜਿਹੜਾ ਗੰਦਾ ਪਾਣੀ ਉੱਥੇ ਨਾਲ ਨੂੰ ਲੱਗਦਾ ਜਾਂ ਪੈਰਾਂ ਨੂੰ ਲੱਗਦਾ ਚਲੋ ਪੈਰ ਵੀ ਮੰਦਾ ਧੋਲਣ ਦਾ ਕੋਈ ਕਰ ਨਹੀਂ ਪਰ ਉੱਥੇ ਉਹ ਪਾਣੀ ਦੇ ਨਾਲ ਕਈ ਹਾਦਸੇ ਵੀ ਹੋਏ ਆ ਤੇ ਉੱਨੇ ਮੱਛਰ ਇੰਨਾ ਬਿਆਨਤ ਆ ਕੇ ਗੱਡੀ ਚਲਾਉਣੇ ਦੀ ਉੱਥੇ ਹੋ ਜਲੀ ਨੰਗਣਾ ਔਖਾ ਹੋ ਜਾਂਦਾ ਤੇ ਉਸ ਗੰਦੇ ਪਾਣੀ ਦੇ ਪੈਰ ਨਾਲ ਬਹੁਤ ਰਕਾਵਟਾਂ ਆ ਰਹੀਆਂ ਉਹ ਦਰਬਾਰ ਦੇ ਮੇਨ ਗੇਟ ਦੇ ਮੋੜੇ ਤੇ ਇੱਕ ਪ੍ਰਸ਼ਾਸਨ ਦੇਰ ਵੀ ਕਹਿੰਦਾ ਕਿ ਮੇਨ ਗੇਟ ਦੇ ਮੋੜੇ ਤੇ ਪਾਣੀ ਜੜਿਆ ਜਾਂਦਾ ਪਰ ਉਹ ਠੀਕ ਨਹੀਂ ਲੱਗਦਾ ਕਿਉਂਕਿ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ ਇਹ 3-4 ਸਾਲ ਹੋ ਗਏ ਇਹਦਾ ਕੋਈ ਹੱਲ ਨਹੀਂ ਹੋਇਆ ਤੇ ਮੈਂ ਬੇਨਤੀ ਕਰਦਾ ਕਿ ਇੱਕ ਸੁਖਿਆਲਾ ਦਰਗਾ ਪ੍ਰਬੰਧਕ ਕਮੇਟੀ ਜਿਹਦਾ ਮੁਖ ਤਖਤ ਮਈਆ ਭਗਵਾਨ ਦੇ ਦਰਵਾਜ਼ੇ ਤੇ ਤੇ ਹਰ ਮਹੀਨੇ ਬਾਅਦ ਜੋ ਮੀਟਿੰਗ ਹੁੰਦੀ ਹੈ ਸਾਰੇ ਫਕੀਰ ਦਰਬਾਰਾਂ ਤੋਂ ਪਹੁੰਚਦੇ ਹੈ ਤੇ ਉਹ ਵੀ ਆ ਕੇ ਦੇਖਦੇ ਆ ਕਿ ਜੰਦਾ ਪਾਣੀ ਇੰਨੇ ਸਾਲਾਂ ਕੋਈ ਠੀਕ ਨਹੀਂ ਹੋਇਆ ਤੇ ਅੱਜ ਸਾਨੂੰ ਇਹ ਹਰ ਕੇ ਕਹਿਣਾ ਪਿਆ ਇੱਕ ਬੇਨਤੀ ਕਰਨੀ ਪਈ ਸਾਡੀ ਮੀਟਿੰਗ ਸੀ ਲਈ ਆਂ ਭਗਵਾਨ ਦੇ ਦੁਆਰ ਤੇ ਚੇਅਰਮੈਨ ਸਾਹਿਬ ਆਪਾ ਮਨਜੀਤ ਸਾਹਿਬ ਜੀ ਵੀ ਔਰ ਸਾਡੇ ਪ੍ਰਧਾਨ ਸਾਹਿਬ ਕਪਲ ਸ਼ਾਹ ਜੀ ਉਹ ਵਿਦੇਸ਼ ਚ ਗਏ ਆ ਔਰ ਸਾਡੇ ਸ਼ੰਭੂ ਬਾਬਾ ਜੀ ਬਾਈ ਚੇਅਰਮੈਨ ਵੀ ਔਰ ਜਿੰਨੇ ਵੀ ਸਾਡੇ ਅਹੁਦੇਦਾਰ ਫਕੀਰ ਆ ਸਾਰੇ ਇਹ ਪੂਛੇ ਜਲਾ ਨਮਸਕਾਰ ਤੋਂ ਵੀ ਤੇ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਕਿੰਨਾ ਵੀ ਕਿੰਨਾ ਹੋ ਸਕਦਾ ਇਹ ਪਾਣੀ ਦਾ ਮਸਲਾ ਜਿਹੜਾ ਉਹ ਹੱਲ ਕਰੋ ਕਿਉਂਕਿ 3-4 ਸਾਲ ਹੋ ਗਏ ਪਹਿਲਾਂ ਵੀ ਮੰਗਾ ਬਹੁਤ ਰੱਖੀਆਂ ਪਰ ਹੱਲ ਨਹੀਂ ਹੋਇਆ ਪਰ ਹੁਣ ਮੈਂ ਇੱਕ ਬੇਨਤੀ ਕਰਨਾ ਕਿ ਗਈ ਫਕੀਰ ਜਿਹੜੇ ਬੇਨਤੀ ਕਰ ਸਕਦੇ ਆ ਵੇ ਫਕੀਰਾਂ ਨੇ ਆਉਣਾ ਇਸ ਦਰਬਾਰ ਤੇ ਫਿਰ ਤੁਸੀਂ ਇਸ ਮਸਲੇ ਦਾ ਜ਼ਰੂਰ ਹੱਲ ਕਰੋ ਨਹੀਂ ਤਾਂ ਕੋਈ ਅਗਲਾ ਕਦਮ ਫਿਰ ਜਿਹੜਾ ਸਾਨੂੰ ਪੱਟਣਾ ਪਵੇ ਫਕੀਰਾਂ ਦਾ ਤਾਂ ਇਹ ਸਾਥ ਆ ਤੇ ਸਾਰੇ ਸਾਥ ਦੇ ਨਾਲ ਇਹੀ ਅਸੀਂ ਪ੍ਰਸ਼ਾਸਨਾਂਗੇ ਫਿਰ ਵੀ ਖੜ ਕੇ ਬੇਨਤੀ ਕਰਾਂਗੇ ਸਾਰੇ ਇਕੱਠੇ ਹੋਗੇ ਪਰ ਹੁਣ ਅਸੀਂ ਇੱਕ ਮੀਟਿੰਗ ਤੋਂ ਇੱਕ ਬੇਨਤੀ ਕਰੰਦੇ ਆਂ ਕਿ ਮਾਮਈਆ ਦੇ ਦਰਵਾਜ਼ੇ ਮੋਰੇ ਇਹ ਗੰਦਾ ਪਾਣੀ ਨਹੀਂ ਚੱਲਣਾ ਹਾਂਜੀ ਬਾਬਾ ਮੋ ਸਭ ਤੋਂ ਪਹਿਲਾਂ ਨਾ ਲਈਆ ਫਲੋਰ ਸਰਕਾਰ ਦੇ ਦਰਵਾਜ਼ੇ ਤੇ ਸਾਡੀ ਮਿਲਣਾ ਭਰਦੀ ਮੀਟਿੰਗ ਦੇ ਵਿੱਚ ਆਇਆ ਬਖੀਰ ਸਭਾ ਔਰ ਇੱਥੇ ਦਾ ਜ਼ਿਲ੍ਹਾ ਤੇ ਬਾਰ-ਬਾਰ ਅਸੀਂ ਆ ਕੇ ਦੇਖਦੇ ਆਂ ਕਿ ਪਾਣੀ ਦੀ ਮੁਸ਼ਕਲ ਜਿਹੜੀ ਆ ਇਹ ਮਾਮਈਆ ਦੇ ਮੇਨ ਗੇਟ ਦੇ ਸਾਹਮਣੇ ਔਰ ਉੱਥੇ ਦੀ ਮਸ਼ਕਰ ਨੂੰ ਵਾਰ-ਵਾਰ ਇਹਨਾਂ ਨੂੰ ਕਿਹਾ ਜਾ ਰਿਹਾ ਹらっしゃ ਨਾ ਕੋਈ ਵੀ ਅਸੀਂ ਗੱਲ ਗੌਲੀ ਨੇ ਕਰੀ ਜਾਂਦਾ ਵੀ ਇਹਦੇ ਉੱਤੇ ਉਹਨਾਂ ਨੂੰ ਸੁਝੇਜ਼ ਕਰਨ ਨੂੰ ਲੈਣਾ ਚਾਹੀਦਾ ਆ ਇਹਦੇ ਉੱਤੇ ਸਾਨੂੰ ਤਵੱਜੋ ਜਾਨੀ ਚਾਹੀਦੀ ਆ ਕਿਉਂਕਿ ਨਹੀਂ ਤਾਂ ਸਾਨੂੰ 22 ਤਰੀਕ ਨੂੰ ਅਸੀਂ ਢਾਬਾ ਲਾਉਣਾ ਹੈ ਕਿਉਂਕਿ ਉੱਥੇ ਦੀ ਜਿਹੜੇ ਐਸਟੇ ਬਿਮਾਰੀਆਂ ਫੈਲਣ ਦਾ ਬਹੁਤ ਡਰਿਆ ਕਿੱਥੇ ਲਾ ਰਹੇ ਹੋ ਧੰਨ ਬਾਬੇ ਲਾ ਰਹੇ ਅਸੀਂ ਲਾ ਰਹੇ ਆ ਐਸਡੀਐਫ ਸਾਹਿਬ ਦੇ ਦਫ਼ਤਰ ਦੇ ਮੋਹਰੇ ਲਾਵਾਗੇ 플ੋਰ ਦੇ ਵਿੱਚ ਕਿਉਂਕਿ ਸਾਡੇ ਨਾਲ ਹੋਰ ਵੀ ਧੱਥੇ ਬੰਦੀਆਂ ਆ ਜਿਹਨੀਆਂ ਆ ਕੇ ਨਾਲ ਇਸ ਕੰਮ ਤੇ ਖੜੀਆਂ ਆ ਇਹ ਕਿਸੇ ਪਿੰਡ ਦਾ ਕੋਈ ਪਾਣੀ ਆ ਰਿਹਾ ਹੈ ਅੱਜ ਤੋਂ ਇਹ ਜਨ ਹਸਾਲਾਂ ਤੋਂ ਆ ਰਿਹਾ ਆ ਇਹਦਾ ਹਮੇ ਕੋਈ ਵੀ ਹੱਲ ਨਹੀਂ ਕੀਤਾ ਗਿਆ ਕਿ ਸੰਗ ਕਿੱਥੇ ਆ ਰਹੀ ਆ ਸੰਗ ਦੇ ਵਿੱਚ ਇਹ ਗੰਦਗੀ ਦਾ ਪਾਣੀ ਨਹੀਂ ਪਿਆਣਾ ਕਹੀਦਾ ਪਵਿੱਤਰਤਾ ਦੀ ਗੱਲ ਹੈ ਪਵਿੱਤਰਤਾ ਦਾ ਦਰਬਾਰ ਆ ਸਾਡਾ ਇਹ ਔਰ ਇਸ ਦਰਬਾਰ ਤੋਂ ਲੱਖਾਂ ਹੀ ਸ਼ਰਧਾਲੂ ਆ ਰਹੇ ਆ ਆਸਮਾਨ ਤੋਂ ਮੁਰਾਦ ਮੰਗ ਲੋਕ ਆ ਔਰ ਉਹਨਾਂ ਦੀ ਆਸ ਨੂੰ ਪੂਰਾ ਕੀਤਾ ਜਾਵੇ ਅਸੀਂ ਇਹੀ ਅਰਬਾਸਿਕ ਦੇ ਕੋਲ ਅਰਜ਼ੀ ਕਰਦੇ ਆ ਕਿ ਸਾਡੇ ਸੰਸਥਾ ਦੇ ਵਿੱਚ ਇਹੋ ਜਿਹੇ ਜਿਹੇ ਕਰਮ ਆ ਅਸੀਂ ਇਹਦੇ ਵਿੱਚ ਅੱਜ ਤਵੱਜੋ ਦਿਨੇ ਆ ਤੇ ਸਾਨੂੰ ਅਸੀਂ ਕਿਹਾ ਹੋਵੇ ਪਹਿਲੀ ਵਾਰ ਆ ਵੀ ਇਹਨਾਂ ਸਾਡੇ ਪ੍ਰਧਾਨ ਜੀ ਹੁਣੇ ਵੀ ਔਰ ਸਾਡੇ ਇਹਨਾਂ ਦੇ ਚੇਅਰਮੈਨ ਸਾਹਿਬ ਨੇ ਵੀ ਕਿਹਾ ਕਿ ਅਸੀਂ ਕਈ ਵਾਰੀ ਕਹਿ ਚੁੱਕੇ ਆ ਪਰ ਉਹਦਾ ਮੁੱਸੇ ਦਾ ਸਾਡਾ ਹੱਲ ਨਹੀਂ ਹੋਇਆ ਕੋਈ ਕਿਉਂਕਿ ਹੁਣ ਸਾਨੂੰ ਉਹਦੇ ਲਈ ਇਹਦੇ ਵਿੱਚੋਂ ਹੱਲ ਕਰਨਾ ਪੈਣਾ ਕਿਉਂਕਿ ਇਹ ਇੱਕ ਗੰਦੀ ਚੀਜ਼ ਆ ਚੰਗੀ ਚੀਜ਼ ਨਹੀਂ ਆ ਗਈ ਚੰਗੀ ਚੀਜ਼ ਤਾਂ ਸਭ ਨੂੰ ਸੋਹਣੀ ਲੱਗਦੀ ਆ ਗੰਦੀ ਚੀਜ਼ ਕਿਸੇ ਨੂੰ ਸੋਹਣੀ ਨਹੀਂ ਲੱਗਦੀ ਇਸ ਕਰਕੇ ਅਸੀਂ ਸਾਰੀ ਸੰਸਥਾ ਨੇ ਸਾਰੀਆਂ ਜਿੰਨੇ ਵੀ ਅੱਜ ਗੱਠੇ ਬੰਦੀਆਂ ਨਾਲ ਗੱਲ ਕਰਾਂਗੇ ਕਿ 22 ਤਰੀਕ ਤੋਂ ਪਹਿਲਾਂ ਪਹਿਲਾਂ ਸਾਡਾ ਮੁਖਲ ਹੋ ਜਾਏ ਤੇ ਅਸੀਂ ਬਹੁਤ ਸੰਤ ਦਾ ਤਨਵਾਦ ਹੋਵਾਂਗੇ ਸਰਕਾਰ ਦਾ ਜੋ ਮਾਨ ਸਰਕਾਰ ਚੱਲ ਰਹੀ ਆ ਮਾਨ ਸਾਰਿਆਂ ਦੀਆਂ ਮੁਸ਼ਕਲਾਂ ਹੱਲ ਕਰਦਾ ਆ ਅرمان ਤੱਕ ਰੇ ਸਾਡੀ ਗੱਲ ਪਹੁੰਚੇ ਜੇ ਤੁਹਾਡਾ 22 ਤੱਕ ਹੱਲ ਨਹੀਂ ਕੀਤਾ ਤਾਂ ਤੁਸੀਂ ਧਰਨਾ ਤੁਹਾਡਾ ਪ੍ਰਦਰਸ਼ਨ ਹੋਵੇਗਾ ਕਿ ਨਹੀਂ ਹਾਂਜੀ ਹਾਂ ਅਸੀਂ ਪੂਰਾ ਧਰਨਾ ਲਾਵਾਂਗੇ 22 ਤਰੀਕ ਨੂੰ ਕੋਰਟ ਤੱਕਰ ਜਾਵਾਂਗੇ ਅਸੀਂ ਜੀ ਇਸ ਰੂ ਲੈ ਕੇ ਇਹ ਜੀ ਤੇ ਸਾਡਾ ਇਹ ਹੱਲ ਹੋਣਾ ਚਾਹੀਦਾ ਉਹਨਾਂ ਦਾ ਸਾਡੀ ਇਹ ਜਿਹੜੀ ਆ ਤੁਹਾਡੇ ਜੀ ਇਹ ਜਿਹੜੀ ਵੈਡ ਕਰ ਰਿਹਾ ਇਹਦੇ ਉੱਤੇ ਸਾਡਾ ਹੱਲ ਹੋਊਗਾ ਉਹ ਸਾਡੀ ਗੱਲ ਨੂੰ ਸੁਣਨਗੇ ਸਾਨੂੰ ਬੜਾ ਯਕੀਨ ਆ ਹੁਮਾਨ ਆ ਔਰ ਪੰਜਾਬ ਸਰਕਾਰ ਇਸ ਤਰ੍ਹਾਂ ਇਸੇ ਅਲੱਗੀ ਤਵੱਜੋ ਦੇਗੀ